ਕੋਈ ਚੱਜ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚਟਪਟੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ, ਕਿਉਂਕਿ ਹੋ ਸਕਦਾ ਇਸ ਤੋਂ ਬਾਅਦ ਤੁਹਾਨੂੰ ਵੀਡੀਓ ਸਵਾਦਲੀ ਲੱਗੇ ਤੇ ਤੁਸੀਂ ਸਾਰੀ ਵੀਡੀਓ ਦੇਖੋ। ਉਂਝ ਕੰਮ ਦੀ ਗੱਲ ਕੰਨੀਂ ਪਾਉਣ ਲਈ ਕੀ ਕੀ ਪਾਪੜ ਵੇਲਣੇ ਪੈਂਦੇ ਆ, ਅਬਲੀਆਂ ਯਬਲੀਆਂ ਤੋਂ ਲੈ ਕੇ ਸਾਰਾ ਕੂੜਾ ਕਬਾੜਾ ਜਿਹੜਾ ਉਹ ਵੀਡੀਓ ਵਿੱਚ ਪਰੋਸਣਾ ਪੈਂਦਾ, ਫਿਰ ਕਿਤੇ ਜਾ ਕੇ ਤੁਸੀਂ ਸਫਲ ਪੱਤਰਕਾਰਾਂ ਦੀ ਕੈਟਾਗਰੀ ਵਿੱਚ ਸ਼ਾਮਲ ਹੁੰਦੇ ਆ। ਵੈਸੇ ਪੰਜਾਬ ਸਰਕਾਰ ਨੂੰ ਹੁਣ ਨੌਕਰੀਆਂ ਵੰਡਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਸਰਕਾਰ ਦਾ ਕੰਮ ਹੁਣ ਪੰਜਾਬੀਆਂ ਨੇ ਕੁਝ ਸੁਖਾਲਾ ਕਰ ਦਿੱਤਾ, ਕਿਉਂਕਿ ਹੁਣ ਰੁਜ਼ਗਾਰ ਲੈਣ ਦੇ ਮੁਕਾਬਲਿਆਂ ਦੀ ਬਜਾਏ ਪੰਜਾਬ ਵਿੱਚ ਵਿਹਲੇ ਰਹਿਣ ਦੇ ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਜੇਤੂਆਂ ਨੂੰ ਇਨਾਮਾਂ ਨਾਲ ਸਨਮਾਨਿਤ ਵੀ ਕੀਤਾ ਜਾ ਰਿਹਾ। ਵੈਸੇ ਜੇਕਰ ਤੁਸੀਂ ਵਿਹਲੇ ਹੋ ਤਾਂ ਫਿਕਰ ਨਾ ਕਰੋ, ਡਿਗਰੀ ਭਾਵੇਂ ਕੰਮ ਆਵੇ ਜਾਂ ਨਾ ਆਵੇ, ਪਰ ਤੁਹਾਡਾ ਵਿਹਲੇ ਰਹਿਣਾ ਤੁਹਾਡੇ ਕੰਮ ਲਾਜ਼ਮੀ ਆ ਸਕਦਾ। ਜਦੋਂ ਇਨਾਮ ਮਿਲ ਜਾਵੇ ਤਾਂ ਤੁਸੀਂ ਵੀ ਮਾਣ ਨਾਲ ਕਹਿ ਸਕਦੇ ਹੋ ਕਿ ਅਸੀਂ ਵੀ ਕੋਈ ਅਵਾਰਡ ਜਿੱਤਿਆ। ਵੈਸੇ ਪਹਿਲਾਂ ਵੀ ਇਹ ਮੁਕਾਬਲਾ ਪੰਜਾਬ ਦੇ ਪਿੰਡਾਂ ਵਿੱਚ ਹੋਇਆ ਸੀ, ਪਰ ਹੁਣ ਇਹ ਮੁਕਾਬਲਾ ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆ ਖੁਰਦ ਵਿਖੇ ਵੇਖਣ ਨੂੰ ਮਿਲਿਆ। ਉਮੀਦ ਕਰਦੇ ਹਾਂ ਪੰਜਾਬ ਦੇ ਬੇਰੁਜ਼ਗਾਰ ਹੁਣ ਰੁਜ਼ਗਾਰ ਮੰਗਣ ਦੀ ਥਾਂ ਇਹਨਾਂ ਮੁਕਾਬਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਪਰ ਫਿਰ ਵੀ ਕੁਝ ਡਿਗਰੀ ਧਾਰਕ ਆਉਣ ਵਾਲੀ ਸੱਤ ਦਸੰਬਰ ਨੂੰ ਫਿਰ ਸੰਗਰੂਰ ਧਰਨਾ ਦੇਣਗੇ, ਕਿਉਂਕਿ ਇਹਨਾਂ ਡਿਗਰੀ ਧਾਰਕਾਂ ਦਾ ਕਹਿਣਾ ਹੈ ਕਿ ਅਸੀਂ M A, B Ed, NET, TET, CTET ਆਦਿ ਕੀਤੇ ਹਨ ਅਤੇ ਪੰਜਾਬ ਸਰਕਾਰ ਨੇ ਅਜੇ ਤੱਕ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਿੱਖਿਆ ਤੇ ਸਿਹਤ ਦੇ ਖੇਤਰ ਵਿੱਚ ਨਹੀਂ ਕੱਢਿਆ। ਭਾਵੇਂ ਸਰਕਾਰ ਆ ਜਿਹੜੀ ਸਿੱਖਿਆ ਤੇ ਸਿਹਤ ਦੇ ਵਿੱਚ ਸੁਧਾਰ ਨੂੰ ਲੈ ਕੇ ਜਿਹੜੀ ਉਹ ਆਈ ਸੀਗੀ, ਪਰ ਹਾਲ ਤੀਕ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਇੱਕ ਸਿੰਗਲ ਭਰਤੀ ਵੀ ਇਹ ਸਰਕਾਰ ਨੇ ਨਹੀਂ ਕੱਢੀ ਗੀ। ਭਾਵੇਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰ ਤੀਜੇ ਦਿਨ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦਾ ਢਿੰਡੋਰਾ ਪਿੱਟਿਆ ਜਾਂਦਾ, ਪਰ ਸੱਚਾਈ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਹਨ। ਉਂਝ ਵੈਸੇ ਆਪਾਂ ਅੱਜ ਦੀ ਵੀਡੀਓ ਵਿੱਚ ਮਜ਼ਦੂਰਾਂ ਨਾਲ ਸੰਬੰਧਿਤ ਜੋ ਕਿਰਤ ਕਾਨੂੰਨ ਲਾਗੂ ਕੀਤੇ ਗਏ ਹਨ, ਉਸ ਬਾਰੇ ਵਿਸਥਾਰ ਵਿੱਚ ਚਰਚਾ ਕਰਨੀ ਹੈ। ਇਹ ਵੀਡੀਓ ਹਰੇਕ ਮਜ਼ਦੂਰ ਨੂੰ ਸਾਰੀ ਦੇਖਣੀ ਚਾਹੀਦੀ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਪਹੁੰਚਾਈਏ। ਜਦੋਂ ਤੋਂ ਮੋਦੀ ਹਕੂਮਤ ਸੱਤਾ ਵਿੱਚ ਆਈ ਹੈ, ਉਦੋਂ ਤੋਂ ਲਗਾਤਾਰ ਅਮੀਰ ਤੇ ਗਰੀਬ ਦਾ ਪਾੜਾ ਬਹੁਤ ਜ਼ਿਆਦਾ ਵਧਿਆ। ਖਾਸ ਕਰਕੇ ਅੰਬਾਨੀ ਤੇ ਅਡਾਨੀ ਘਰਾਣਿਆਂ ਦੀ ਆਮਦਨ ਵਿੱਚ ਕਈ ਗੁਣਾ ਵਾਧਾ ਹੋਇਆ ਅਤੇ ਆਮ ਲੋਕਾਂ ਦੀ ਆਮਦਨ ਕਾਫੀ ਜ਼ਿਆਦਾ ਘਟੀ ਆ। ਮੋਦੀ ਹਕੂਮਤ ਵੱਲੋਂ ਕਈ ਕਾਨੂੰਨ ਅਜਿਹੇ ਲਿਆਂਦੇ ਗਏ ਜਿਹੜੇ ਪੂੰਜੀਪਤੀਆਂ ਨੂੰ ਮੁਨਾਫਾ ਦੇਣ ਵਾਲੇ ਸਨ, ਜਿਵੇਂ ਕਿ ਖੇਤੀ ਸੰਬੰਧੀ ਕਾਨੂੰਨ ਜੋ ਕਿ ਕਿਸਾਨ ਅੰਦੋਲਨ ਨੇ ਪਿੱਛੇ ਧੱਕ ਦਿੱਤੇ। ਇਸ ਤੋਂ ਇਲਾਵਾ ਬਿਜਲੀ ਸੋਧ ਬਿੱਲ ਅਤੇ ਪੁਰਾਣੇ ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਚਾਰ ਨਵੇਂ ਲੇਬਰ ਕੋਡ ਲਿਆਂਦੇ ਗਏ। ਭਾਵੇਂ ਵੀਹ ਸੌ ਉੱਨੀ ਵੀਹ ਵਿੱਚ ਇਹ ਕਾਨੂੰਨ ਬਣ ਗਏ ਸਨ, ਪਰ ਹੁਣ ਇਹਨਾਂ ਨਵੇਂ ਕਾਨੂੰਨਾਂ ਨੂੰ ਇੱਕੀ ਨਵੰਬਰ ਵੀਹ ਸੌ ਪੱਚੀ ਨੂੰ ਮੋਦੀ ਹਕੂਮਤ ਨੇ ਲਾਗੂ ਕਰ ਦਿੱਤਾ ਹੈ। ਜਿਵੇਂ ਪਿਛਲੇ ਸਮੇਂ ਦੌਰਾਨ ਮੋਦੀ ਹਕੂਮਤ ਨੇ ਖੇਤੀ ਸੰਬੰਧੀ ਕਾਨੂੰਨਾਂ ਦੇ ਫਾਇਦੇ ਗਿਣਵਾਏ ਸਨ, ਉਵੇਂ ਹੀ ਹੁਣ ਇਹਨਾਂ ਚਾਰ ਨਵੇਂ ਕਿਰਤ ਕਾਨੂੰਨਾਂ ਦੇ ਫਾਇਦੇ ਗਿਣਵਾਏ ਜਾ ਰਹੇ ਹਨ।
ਪਰ ਕੁਝ ਲੋਕਾਂ ਤੇ ਵਿਰੋਧੀ ਧਿਰਾਂ ਇਸ ਦਾ ਵਿਰੋਧ ਕਰ ਰਹੀਆਂ ਹਨ। ਜੇਕਰ ਸਰਕਾਰ ਇਹਨਾਂ ਕਾਨੂੰਨਾਂ ਦੇ ਇੰਨੇ ਜ਼ਿਆਦਾ ਫਾਇਦੇ ਗਿਣਾ ਰਹੀ ਹੈ, ਤਾਂ ਫਿਰ ਇਹਨਾਂ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ? ਇਹ ਚਾਰ ਕਾਨੂੰਨ ਕਿਹੜੇ ਹਨ, ਕਿਵੇਂ ਮਜ਼ਦੂਰ ਕਾਮਿਆਂ ਲਈ ਇਹ ਘਾਤਕ ਹਨ, ਇਸ ਬਾਰੇ ਆਪਾਂ ਕੁਝ ਮਾਹਰਾਂ ਦੇ ਲੇਖਾਂ ਦੇ ਆਧਾਰ ਤੇ ਗੱਲ ਕਰਾਂਗੇ। ਇਸ ਵੀਡੀਓ ਲਈ ਜਿੱਥੇ ਨੈੱਟ ਦੀਆਂ ਵੱਖ-ਵੱਖ ਸਾਈਟਾਂ ਤੋਂ ਜਾਣਕਾਰੀ ਹਾਸਲ ਕੀਤੀ ਗਈ ਹੈ, ਉੱਥੇ ਪਿਛਲੇ ਦਿਨੀ ਮੈਗਜ਼ੀਨ ਮਜ਼ਦੂਰ ਬਿਗਲ ਵਿੱਚ ਲੱਗਿਆ ਲੇਖ ਅਤੇ ਪੰਜਾਬੀ ਟ੍ਰਿਬਿਊਨ ਵਿੱਚ ਛਪਿਆ ਡਾਕਟਰ ਕੇਸਰ ਸਿੰਘ ਭੰਗੂ ਦਾ ਲੇਖ ਲੇਬਰ ਕਾਨੂੰਨ ਲਾਗੂ ਕਰਨ ਦੇ ਮਾਇਨੇ ਨੂੰ ਆਧਾਰ ਬਣਾ ਕੇ ਅਸੀਂ ਗੱਲ ਨੂੰ ਅੱਗੇ ਤੋਰਾਂਗੇ। ਡਾਕਟਰ ਕੇਸਰ ਸਿੰਘ ਭੰਗੂ ਮੁਤਾਬਕ ਇਹ ਸਾਰਾ ਕੁਝ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵੱਲੋਂ ਅੰਤਰਰਾਸ਼ਟਰੀ ਸੰਸਥਾਵਾਂ ਜਿਵੇਂ ਕਿ ਵਿਸ਼ਵ ਬੈਂਕ, ਅੰਤਰਰਾਸ਼ਟਰੀ ਮੁਦਰਾ ਕੋਸ਼ ਆਦਿ ਦੇ ਦਬਾਅ ਕਾਰਨ ਕਿਰਤ ਸੁਧਾਰਾਂ ਤਹਿਤ ਉਲੀਕੇ ਪ੍ਰੋਗਰਾਮਾਂ ਮੁਤਾਬਕ ਕੀਤਾ ਗਿਆ ਹੈ। ਇਸ ਪ੍ਰੋਗਰਾਮ ਤਹਿਤ ਦੇਸ਼ ਵਿੱਚ ਦੂਜੇ ਲੇਬਰ ਕਮਿਸ਼ਨ ਦਾ ਗਠਨ ਕੀਤਾ ਗਿਆ ਸੀ ਅਤੇ ਇਸ ਕਮਿਸ਼ਨ ਨੇ ਆਪਣੀਆਂ ਸਭ ਤੋਂ ਮਹੱਤਵਪੂਰਨ ਸਿਫਾਰਸ਼ਾਂ ਵਿੱਚ ਦੇਸ਼ ਵਿੱਚ ਲਾਗੂ ਸਾਰੇ ਕਿਰਤ ਕਾਨੂੰਨਾਂ ਨੂੰ ਸੋਧਾਂ ਉਪਰੰਤ ਵੱਖ-ਵੱਖ ਲੇਬਰ ਕੋਡਸ ਵਿੱਚ ਇਕੱਠੇ ਕਰਨ ਲਈ ਕਿਹਾ ਸੀ। ਹੁਣ ਅਜੋਕੇ ਸਮੇਂ ਵਿੱਚ ਮੋਦੀ ਸਰਕਾਰ ਨੇ ਚਾਰ ਨਵੇਂ ਲੇਬਰ ਕੋਡ ਲਾਗੂ ਕੀਤੇ ਹਨ, ਜੋ ਕਿ ਉਸ ਸਮੇਂ ਦੀਆਂ ਸਿਫਾਰਸ਼ਾਂ ਦਾ ਹੀ ਨਤੀਜਾ ਹੈ। ਇਹ ਚਾਰ ਲੇਬਰ ਕੋਡ ਇਸ ਤਰ੍ਹਾਂ ਹਨ। ਪਹਿਲਾ ਹੈਗਾ ਉਜਰਤਾਂ ਦਾ ਕੋਡ, ਦੂਸਰਾ ਹੈਗਾ ਉਦਯੋਗਿਕ ਸੰਬੰਧਾਂ ਦਾ ਕੋਡ ਵੀਹ ਸੌ ਵੀਹ, ਤੀਸਰਾ ਹੈਗਾ ਸੋਸ਼ਲ ਸਿਕਿਉਰਿਟੀ ਐਕਟ ਜਾਂ ਸੋਸ਼ਲ ਸਿਕਿਉਰਿਟੀ ਕੋਡ ਵੀਹ ਸੌ ਵੀਹ, ਚੌਥਾ ਹੈਗਾ ਕੰਮ ਕਰਨ ਦੀਆਂ ਸਥਿਤੀਆਂ ਸੰਬੰਧੀ ਕੋਡ ਵੀਹ ਸੌ ਵੀਹ। ਸੋ ਇਸ ਤਰ੍ਹਾਂ ਕਈ ਐਕਟਾਂ ਨੂੰ ਬਦਲ ਕੇ ਇਹਨਾਂ ਚਾਰ ਕੋਡਾਂ ਵਿੱਚ ਸੀਮਿਤ ਕਰ ਦਿੱਤਾ ਗਿਆ ਹੈ। ਦੇਖਣ ਵਿੱਚ ਭਾਵੇਂ ਇਹ ਕਾਨੂੰਨ ਮਜ਼ਦੂਰ ਪੱਖੀ ਜਾਪ ਰਹੇ ਹਨ, ਪਰ ਸੱਚਾਈ ਕੁਝ ਹੋਰ ਹੀ ਹੈ। ਇਸ ਸੰਬੰਧੀ ਡਾਕਟਰ ਕੇਸਰ ਸਿੰਘ ਭੰਗੂ ਲਿਖਦੇ ਹਨ ਕਿ ਇਹ ਸੋਧਾਂ ਕਰਨ ਵੇਲੇ ਹਾਕਮ ਜਮਾਤ ਨੇ ਪੂੰਜੀਪਤੀਆਂ ਨਾਲ ਮਿਲ ਕੇ ਬੜੀ ਚਲਾਕੀ ਨਾਲ ਇਹਨਾਂ ਲੇਬਰ ਕੋਡਸ ਵਿੱਚ ਮਜ਼ਦੂਰਾਂ ਨੂੰ ਭਰਮਾਉਣ ਵਾਲੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਇਹਨਾਂ ਸੋਧਾਂ ਦਾ ਨਿਰੀਖਣ ਕੀਤਿਆਂ ਪਤਾ ਲੱਗਦਾ ਹੈ ਕਿ ਇਹ ਸਾਰੀਆਂ ਸੋਧਾਂ ਮਜ਼ਦੂਰਾਂ ਖਿਲਾਫ ਅਤੇ ਪੂੰਜੀਪਤੀਆਂ ਤੇ ਕਾਰਪੋਰੇਟਾਂ ਦੇ ਹੱਕ ਵਿੱਚ ਕੀਤੀਆਂ ਗਈਆਂ ਹਨ। ਉਦਯੋਗਿਕ ਸੰਬੰਧਾਂ ਬਾਰੇ ਕੋਡ ਵੀਹ ਸੌ ਵੀਹ ਰਾਹੀਂ ਟ੍ਰੇਡ ਯੂਨੀਅਨ ਐਕਟ ਉੱਨੀ ਸੌ ਛੱਬੀ, ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ ਅਤੇ Industrial Employment Standing Orders Act ਉੱਨੀ ਸੌ ਛਿਆਲੀ ਵਿੱਚ ਸਨਅਤਕਾਰਾਂ ਅਤੇ ਸਰਮਾਏਦਾਰਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਸੋਧਾਂ ਕੀਤੀਆਂ ਗਈਆਂ ਹਨ। ਪਹਿਲੇ ਕੋਡ ਨੂੰ ਜੇਕਰ ਦੇਖੀਏ ਤਾਂ ਇਸ ਅਨੁਸਾਰ ਮਾਲਕ ਨੂੰ ਮਜ਼ਦੂਰ ਨੂੰ ਘੱਟੋ-ਘੱਟ ਮਜ਼ਦੂਰੀ ਦੇਣ ਤੋਂ ਬਚਣ ਦੇ ਤਮਾਮ ਰਸਤੇ ਦਿੱਤੇ ਗਏ ਹਨ। ਘੱਟੋ-ਘੱਟ ਮਜ਼ਦੂਰੀ ਦੀ ਥਾਂ ਤੇ ਫਲੋਰ ਲੈਵਲ ਮਜ਼ਦੂਰੀ ਦੀ ਧਾਰਨਾ ਪੇਸ਼ ਕੀਤੀ ਗਈ ਹੈ, ਜੋ ਕਿ ਘੱਟੋ-ਘੱਟ ਮਜ਼ਦੂਰੀ ਤੋਂ ਬਹੁਤ ਘੱਟ ਹੈ। ਨਾਲ ਹੀ ਘੱਟੋ-ਘੱਟ ਮਜ਼ਦੂਰੀ ਨੂੰ ਲਾਗੂ ਕਰਨ ਦੇ ਸਵਾਲ ਨੂੰ ਵੀ ਇਹ ਕੋਡ ਗੋਲਮੇਜ ਕਰਦਾ ਹੈ। ਸੋ ਇਸ ਨਿਯਮ ਨੂੰ ਕਮਜ਼ੋਰ ਬਣਾਉਂਦਾ ਹੈ। ਇਹ ਅੱਠ ਘੰਟੇ ਤੋਂ ਜ਼ਿਆਦਾ ਕੰਮ ਕਰਵਾਉਣ ਦੇ ਕਾਨੂੰਨੀ ਰਸਤੇ ਖੋਲ੍ਹਦੀ ਹੈ ਅਤੇ ਉਹ ਵੀ ਓਵਰਟਾਈਮ ਮਜ਼ਦੂਰੀ ਦੇ ਭੁਗਤਾਨ ਤੋਂ ਬਿਨਾਂ। ਇਸ ਤਰ੍ਹਾਂ ਦੂਸਰੇ ਕੋਡ ਵਿੱਚ ਯਾਨੀ ਕਿ ਵਿਵਸਾਇਕ ਸੁਰੱਖਿਆ, ਸਿਹਤ ਅਤੇ ਕਾਰਜਸਥਾਨ ਸਥਿਤੀ ਸੰਹਿਤਾ ਵਿੱਚ ਜਾਂ ਅਣਸੰਗਠਿਤ ਮਜ਼ਦੂਰਾਂ ਨੂੰ ਕੋਈ ਥਾਂ ਨਹੀਂ ਦਿੱਤੀ ਗਈ। ਕੇਵਲ ਦਸ ਤੋਂ ਜ਼ਿਆਦਾ ਮਜ਼ਦੂਰਾਂ ਨੂੰ ਕੰਮ ਤੇ ਰੱਖਣ ਵਾਲੇ ਕਾਰਖਾਨਿਆਂ ਤੇ ਹੀ ਇਹ ਲਾਗੂ ਹੋਵੇਗਾ, ਜਾਣੀ ਮਜ਼ਦੂਰਾਂ ਦੀ ਬਹੁਤ ਵੱਡੀ ਆਬਾਦੀ ਇਸ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋਵੇਗੀ। ਨਾਮ ਦੇ ਉਲਟ ਇਸ ਕੋਡ ਵਿੱਚ ਮਜ਼ਦੂਰਾਂ ਦੀ ਸੁਰੱਖਿਆ ਨਾਲ ਹੋਰ ਜ਼ਿਆਦਾ ਖਿਲਵਾੜ ਕੀਤਾ ਗਿਆ ਹੈ। ਇਸ ਵਿੱਚ ਸੁਰੱਖਿਆ ਕਮੇਟੀ ਬਣਾਏ ਜਾਣ ਨੂੰ ਸਰਕਾਰ ਦੇ ਵਿਵੇਕ ਤੇ ਛੱਡ ਦਿੱਤਾ ਗਿਆ ਹੈ, ਜੋ ਪਹਿਲਾਂ ਕਾਰਖਾਨਾ ਅਧਿਨਿਯਮ ਉੱਨੀ ਸੌ ਅਠਤਾਲੀ ਦੇ ਹਿਸਾਬ ਨਾਲ ਲਾਜ਼ਮੀ ਸੀ। ਇਸ ਪੁਰਾਣੇ ਕਾਨੂੰਨ ਵਿੱਚ ਸਪਸ਼ਟ ਕੀਤਾ ਗਿਆ ਸੀ ਕਿ ਮਜ਼ਦੂਰ ਵੱਧ ਤੋਂ ਵੱਧ ਕਿੰਨੇ ਰਸਾਇਣਿਕ ਅਤੇ ਜ਼ਹਿਰੀਲੇ ਮਾਹੌਲ ਵਿੱਚ ਕੰਮ ਕਰ ਸਕਦੇ ਹਨ, ਜਦੋਂ ਕਿ ਨਵੇਂ ਕੋਡ ਵਿੱਚ ਰਸਾਇਣਿਕ ਅਤੇ ਜ਼ਹਿਰੀਲੇ ਪਦਾਰਥਾਂ ਦੀ ਮਾਤਰਾ ਦਾ ਸਾਫ਼-ਸਾਫ਼ ਜ਼ਿਕਰ ਕਰਨ ਦੀ ਬਜਾਏ ਉਸ ਨੂੰ ਨਿਰਧਾਰਤ ਕਰਨ ਦਾ ਕੰਮ ਰਾਜ ਸਰਕਾਰਾਂ ਉੱਪਰ ਛੱਡ ਦਿੱਤਾ ਗਿਆ ਹੈ। ਮਾਲਕਾਂ ਦੀ ਸੇਵਾ ਵਿੱਚ ਸਰਕਾਰ ਇਸ ਹੱਦ ਤੱਕ ਡਿੱਗ ਗਈ ਹੈ ਕਿ ਇਸ ਕੋਡ ਦੇ ਮੁਤਾਬਕ ਜੇਕਰ ਕੋਈ ਠੇਕੇਦਾਰ ਮਜ਼ਦੂਰਾਂ ਲਈ ਤੈਅ ਕੀਤੇ ਗਏ ਕੰਮ ਦੇ ਘੰਟੇ, ਤਨਖਾਹ ਅਤੇ ਹੋਰ ਜ਼ਰੂਰੀ ਸਹੂਲਤਾਂ ਦੀਆਂ ਸ਼ਰਤਾਂ ਨਹੀਂ ਪੂਰੀਆਂ ਕਰ ਪਾਉਂਦਾ, ਤਾਂ ਵੀ ਉਸ ਠੇਕੇਦਾਰ ਨੂੰ ਕਾਰਜ ਵਿਸ਼ੇਸ਼ ਲਾਇਸੈਂਸ ਦਿੱਤਾ ਜਾ ਸਕਦਾ ਹੈ। ਇਸ ਤਰ੍ਹਾਂ ਦੇ ਉਦਯੋਗ ਵਿੱਚ ਵੱਖ-ਵੱਖ ਕਿਸਮ ਦੇ ਖਤਰੇ ਹੁੰਦੇ ਹਨ, ਪਰ ਇਸ ਕੋਡ ਵਿੱਚ ਉਹਨਾਂ ਵਿਸ਼ੇਸ਼ਤਾਵਾਂ ਤੇ ਕੋਈ ਧਿਆਨ ਆ ਜਿਹੜਾ ਉਹ ਦਿੱਤਾ ਨਹੀਂ ਗਿਆ। ਇਸੇ ਤਰ੍ਹਾਂ ਤੀਸਰਾ ਕੋਡ ਯਾਨੀ ਕਿ ਸਮਾਜਿਕ ਸੁਰੱਖਿਆ ਤੇ ਪੇਸ਼ੇਵਰ ਸੁਰੱਖਿਆ ਕੋਡ ਆ, ਮਜ਼ਦੂਰਾਂ ਨੂੰ ਮਿਲਣ ਵਾਲੇ ਸਾਰੇ ਸਮਾਜਿਕ ਸੁਰੱਖਿਆ ਲਾਭਾਂ ਨੂੰ ਕੇਂਦਰੀ ਤੇ ਰਾਜ ਸਰਕਾਰਾਂ ਦੀਆਂ ਅਧਿਸੂਚਨਾਵਾਂ ਤੇ ਨਿਰਭਰ ਬਣਾ ਦਿੰਦਾ ਹੈ। ਮਤਲਬ ਕਿ E S I, P F, gratuity, pension, ਮਾਤਰਤਵ ਲਾਭ ਅਤੇ ਹੋਰ ਸਾਰੇ ਲਾਭ ਮਜ਼ਦੂਰਾਂ ਨੂੰ ਲਾਜ਼ਮੀ ਤੌਰ ਤੇ ਦੇਣਾ ਸਰਕਾਰ ਤੇ ਮਾਲਕਾਂ ਦੀ ਜ਼ਿੰਮੇਵਾਰੀ ਨਹੀਂ ਹੋਵੇਗੀ, ਸਗੋਂ ਇਹ ਕੇਂਦਰੀ ਸਰਕਾਰ ਤੇ ਰਾਜ ਸਰਕਾਰਾਂ ਦੁਆਰਾ ਜਾਰੀ ਕੀਤੇ ਜਾਣ ਵਾਲੇ ਨੋਟੀਫਿਕੇਸ਼ਨ ਤੇ ਨਿਰਭਰ ਕਰੇਗਾ। ਨਾਲ ਹੀ ਇਹਨਾਂ ਸਮਾਜਿਕ ਸੁਰੱਖਿਆ ਦੇ ਪ੍ਰਬੰਧਾਂ ਦੇ ਦਾਇਰੇ ਨੂੰ ਵੀ ਬੇਹੱਦ ਸੀਮਿਤ ਕਰ ਦਿੱਤਾ ਗਿਆ ਹੈ। ਇਹਨਾਂ ਨਵੇਂ ਪ੍ਰਬੰਧਾਂ ਦੇ ਚੱਲਦੇ ਹੁਣ ਜ਼ਿਆਦਾਤਰ ਮਜ਼ਦੂਰ ਕਾਨੂੰਨੀ ਤੌਰ ਤੇ ਸਮਾਜਿਕ ਸੁਰੱਖਿਆ ਦੇ ਦਾਇਰੇ ਦੇ ਅੰਦਰ ਆਉਣਗੇ ਹੀ ਨਹੀਂ। ਇਸੇ ਪ੍ਰਕਾਰ ਪੇਸ਼ੇਵਰ ਸੁਰੱਖਿਆ, ਸਿਹਤ ਅਤੇ ਕਾਰਜ ਸਥਿਤੀਆਂ ਸੰਬੰਧੀ ਜੋ ਕੋਡ ਆ, ਉਹਨਾਂ ਨੇ ਵੀ ਜੋਖਮ ਭਰੇ ਕੰਮਾਂ ਦੀ ਪਰਿਭਾਸ਼ਾ ਨੂੰ ਬਦਲ ਦਿੱਤਾ ਹੈ ਅਤੇ ਅੱਸੀ ਫੀਸਦੀ ਮਜ਼ਦੂਰਾਂ ਨੂੰ ਇਸ ਕਾਨੂੰਨ ਦੇ ਲਾਗੂ ਹੋਣ ਦੇ ਦਾਇਰੇ ਤੋਂ ਬਾਹਰ ਕਰ ਦਿੱਤਾ ਹੈ। ਚੌਥਾ ਕੋਡ ਯਾਨੀ ਕਿ ਉਦਯੋਗ ਸੰਬੰਧੀ ਕੋਡ, ਇਸ ਨੂੰ ਇਸ ਲਈ ਤਿਆਰ ਕੀਤਾ ਗਿਆ ਹੈ ਕਿ ਮਾਲਕਾਂ ਨੂੰ ਬਿਨਾਂ ਕਿਸੇ ਨੋਟਿਸ ਜਾਂ ਜਵਾਬਦੇਹੀ ਦੇ ਮਜ਼ਦੂਰਾਂ ਨੂੰ ਕੰਮ ਤੋਂ ਕੱਢਣ ਦਾ ਜਿਹੜਾ ਰਸਤਾ ਸਾਫ਼ ਹੋ ਸਕੇ, ਯਾਨੀ ਰੁਜ਼ਗਾਰ ਦੀ ਸੁਰੱਖਿਆ ਪ੍ਰਤੀ ਮਾਲਕ ਦੀ ਸਾਰੀ ਕਾਨੂੰਨੀ ਜ਼ਿੰਮੇਵਾਰੀ ਨੂੰ ਖਤਮ ਕਰਨ ਦਾ ਰਸਤਾ ਉਹ ਖੋਲ੍ਹ ਦਿੱਤਾ ਗਿਆ ਹੈ। ਜਦੋਂ ਚਾਹੇ ਮਜ਼ਦੂਰਾਂ ਨੂੰ ਕੰਮ ਤੇ ਰੱਖੋ ਤੇ ਜਦੋਂ ਚਾਹੇ ਉਹਨਾਂ ਨੂੰ ਬਾਹਰ ਕੱਢ ਦਿਓ। ਪੂੰਜੀਪਤੀ ਵਰਗ ਬਹੁਤ ਸਮੇਂ ਤੋਂ ਇਹ ਆਜ਼ਾਦੀ ਮੰਗ ਰਿਹਾ ਸੀ।
ਇਹ ਕੋਡ ਲਾਗੂ ਹੋਣ ਦਾ ਮਤਲਬ ਇਹ ਹੋਵੇਗਾ ਕਿ ਕਿਸੇ ਵੀ ਮਜ਼ਦੂਰ ਲਈ ਸਥਾਈ ਨੌਕਰੀ ਦਾ ਸੁਪਨਾ ਦੇਖਣਾ ਵੀ ਅਸੰਭਵ ਹੋ ਜਾਵੇਗਾ। ਨਾਲ ਹੀ ਜਿਨ੍ਹਾਂ ਕਾਰਖਾਨਿਆਂ ਵਿੱਚ ਤਿੰਨ ਸੌ ਤੱਕ ਮਜ਼ਦੂਰ ਹਨ, ਉਹਨਾਂ ਨੂੰ ਲੇ ਆਫ ਜਾਂ ਛਾਂਟੀ ਕਰਨ ਲਈ ਸਰਕਾਰ ਦੀ ਇਜਾਜ਼ਤ ਲੈਣ ਦੀ ਹੁਣ ਲੋੜ ਨਹੀਂ ਹੋਵੇਗੀ। ਪਹਿਲਾਂ ਇਹ ਸੰਖਿਆ ਸੌ ਸੀ। ਮੈਨੇਜਮੈਂਟ ਨੂੰ ਸੱਠ ਦਿਨਾਂ ਦਾ ਨੋਟਿਸ ਦਿੱਤੇ ਬਿਨਾਂ ਮਜ਼ਦੂਰ ਹੜਤਾਲ ਤੇ ਨਹੀਂ ਜਾ ਸਕਦੇ। ਜੇਕਰ ਕਿਸੇ ਉਦਯੋਗਿਕ ਟ੍ਰਿਬਿਊਨਲ ਵਿੱਚ ਉਹਨਾਂ ਦੇ ਮਾਮਲੇ ਦੀ ਸੁਣਵਾਈ ਹੋ ਰਹੀ ਹੈ ਤਾਂ ਫੈਸਲਾ ਆਉਣ ਤੱਕ ਮਜ਼ਦੂਰ ਹੜਤਾਲ ਨਹੀਂ ਕਰ ਸਕਦੇ। ਇਹਨਾਂ ਬਦਲਾਵਾਂ ਦਾ ਸਿੱਧਾ ਮਤਲਬ ਹੈ ਕਿ ਕਾਰਖਾਨਿਆਂ ਵਿੱਚ ਹੜਤਾਲ ਲਗਭਗ ਅਸੰਭਵ ਹੋ ਜਾਵੇਗੀ। ਇਸ ਤੋਂ ਇਲਾਵਾ ਇਹਨਾਂ ਕੋਡਾਂ ਦੇ ਅਧੀਨ ਹੁਣ ਕੰਪਨੀਆਂ ਨੂੰ ਮਜ਼ਦੂਰਾਂ ਨੂੰ ਕਿਸੇ ਵੀ ਮਿਆਦ ਲਈ ਠੇਕੇ ਤੇ ਨਿਯੁਕਤ ਕਰਨ ਦਾ ਅਧਿਕਾਰ ਆ ਜਿਹੜਾ ਉਹ ਮਿਲ ਗਿਆ। ਇਸ ਨੂੰ ਫਿਕਸਡ ਟਰਮ ਇੰਪਲੋਇਮੈਂਟ ਦਾ ਨਾਮ ਦਿੱਤਾ ਗਿਆ ਹੈ। ਮਤਲਬ ਸਾਫ਼ ਹੈ ਕਿ ਹੁਣ ਠੇਕਾ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਨਾਲ ਕਾਨੂੰਨੀ ਜਾਮਾ ਪਹਿਨਾ ਦਿੱਤਾ ਗਿਆ ਹੈ। ਯਾਨੀ ਕਿ ਹੁਣ ਪੂੰਜੀਪਤੀ ਮਜ਼ਦੂਰਾਂ ਨੂੰ ਕਾਨੂੰਨੀ ਤਰੀਕੇ ਨਾਲ ਤਿੰਨ ਮਹੀਨੇ, ਛੇ ਮਹੀਨੇ ਜਾਂ ਸਾਲ ਭਰ ਲਈ ਠੇਕੇ ਤੇ ਰੱਖਿਆ ਜਾ ਸਕਦਾ ਹੈ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕੰਮ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਲੇਬਰ ਕੋਡ ਸਮਾਪਤ ਹੋ ਜਾਣਗੇ ਤੇ ਉਸ ਦੀ ਜਗ੍ਹਾ ਉਦਯੋਗਿਕ ਟ੍ਰਿਬਿਊਨਲ ਆ ਜਿਹੜੇ ਉਹ ਸਥਾਪਿਤ ਹੋਣਗੇ ਤੇ ਉਹਨਾਂ ਦੇ ਫੈਸਲਿਆਂ ਨੂੰ ਪਲਟ ਦੇਣ ਜਾਂ ਨਾ ਮੰਨਣ ਦੀ ਚੰਗੀ ਖਾਸੀ ਸ਼ਕਤੀ ਜਿਹੜੀ ਸਰਕਾਰ ਨੂੰ ਦਿੱਤੀ ਗਈ ਹੈ। ਉਦਯੋਗਿਕ ਸੰਬੰਧ ਸੰਹਿਤਾ ਮਾਲਕ ਅਤੇ ਮਜ਼ਦੂਰ ਦੇ ਵਿੱਚ ਰੁਜ਼ਗਾਰ ਦੇ ਕਰਾਰ ਸੰਬੰਧਾਂ ਦੇ ਨਿਯਮਾਂ, ਯੂਨੀਅਨ ਬਣਾਉਣ ਸੰਬੰਧੀ ਨਿਯਮਾਂ ਅਤੇ ਵਿਵਾਦਾਂ ਦੇ ਨਿਪਟਾਰੇ ਸੰਬੰਧੀ ਨਿਯਮਾਂ ਨੂੰ ਇਸ ਰੂਪ ਵਿੱਚ ਬਦਲ ਰਹੀ ਹੈ ਕਿ ਭਾਰਤ ਦੇ ਮਰੇ ਡਿੱਗੇ ਕਿਰਤ ਕਾਨੂੰਨਾਂ ਵਿੱਚ ਜੋ ਥੋੜ੍ਹਾ ਬਹੁਤ ਮਜ਼ਦੂਰਾਂ ਨੂੰ ਹਾਸਲ ਹੁੰਦਾ ਸੀ, ਹੁਣ ਉਹ ਵੀ ਹਾਸਲ ਨਹੀਂ ਹੋਵੇਗਾ। ਸੋ ਇਸ ਤਰੀਕੇ ਅਸੀਂ ਦੇਖ ਸਕਦੇ ਹਾਂ ਕਿ ਮਜ਼ਦੂਰਾਂ ਦੇ ਕਾਫੀ ਸਾਰੇ ਜਿਹੜੇ ਹੱਕ ਹਕੂਕ ਆ ਉਹ ਇਹਨਾਂ ਕਿਰਤ ਕਾਨੂੰਨਾਂ ਦੇ ਤਹਿਤ ਜਿਹੜੇ ਖੋਏ ਜਾ ਰਹੇ ਹੈਗੇ। ਖਾਸ ਤੌਰ ਤੇ ਜੇਕਰ ਮਜ਼ਦੂਰਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਹੁੰਦਾ ਹੈਗਾ ਫੈਕਟਰੀਆਂ ਦੇ ਵਿੱਚ ਤਾਂ ਉਹ ਹੜਤਾਲ ਨਹੀਂ ਕਰ ਸਕਦੇਗੇ। ਦੂਸਰਾ ਜਿਹੜਾ ਸਭ ਤੋਂ ਇਸ ਦੇ ਵਿੱਚ ਖਤਰਨਾਕ ਪਹਿਲੂ ਇਹ ਹੈਗੀ ਆ ਕਿ ਓਵਰ ਟਾਈਮ ਆ ਜਿਹੜਾ ਉਹ ਬਿਨਾਂ ਤਨਖਾਹ ਦਿੱਤੇ ਆ ਜਿਹੜਾ ਜਾਂ ਬਿਨਾਂ ਉਜਰਤ ਦਿੱਤੇ ਆ ਜਿਹੜਾ ਉਹ ਲਵਾਇਆ ਜਾ ਸਕਦਾ। ਹੋਰ ਕਾਫੀ ਕੁਛ ਆ ਜਿਹੜਾ ਸਾਂਝਾ ਕੀਤਾ ਤੁਹਾਡੇ ਨਾਲ। ਇਹ ਵੀ ਗੱਲ ਸਾਂਝੀ ਕੀਤੀ ਹੈਗੀ ਆ ਕਿ ਠੇਕੇਦਾਰੀ ਸਿਸਟਮ ਨੂੰ ਆ ਜਿਹੜਾ ਉਹ ਕਾਫੀ ਜ਼ਿਆਦਾ ਸੁਖਾਲਿਆ ਕਰ ਦਿੱਤਾ ਗਿਆ ਤੇ ਕੋਈ ਵੀ ਬੰਦਾ ਠੇਕੇਦਾਰੀ ਸਿਸਟਮ ਦੇ ਤਹਿਤ ਭਰਤੀ ਕੀਤਾ ਜਾ ਸਕਦਾ ਤੇ ਕਿਸੇ ਵੀ ਟਾਈਮ ਆ ਜਿਹੜਾ ਉਸ ਨੂੰ ਕੱਢਿਆ ਜਾ ਸਕਦਾ ਹੈਗਾ। ਹੁਣ ਆਪਾਂ ਦੇਖ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਪੀਆਰਟੀਸੀ ਦੀਆਂ ਜੋ ਵੀ ਭਰਤੀਆਂ ਕੱਢੀਆਂ ਗਈਆਂ, ਲਗਭਗ ਉਹਨਾਂ ਦੇ ਵਿੱਚ ਠੇਕੇਦਾਰੀ ਸਿਸਟਮ ਦੇ ਤਹਿਤ ਆ ਜਿਹੜੇ ਬੰਦੇ ਭਰਤੀ ਕੀਤੇ ਹੋਏ, ਠੇਕੇਦਾਰ ਬੰਦਿਆਂ ਨੂੰ ਭਰਤੀ ਕਰਦੇ ਹੈਗੇ ਆ। ਤੇ ਜੇਕਰ ਇਹ ਹੁਣ ਕਿਰਤ ਕਾਨੂੰਨ ਲਾਗੂ ਕਰਤੇ ਤਾਂ ਉਸ ਦੇ ਨਾਲ ਆ ਜਿਹੜਾ ਥੋੜਾ ਸੁਖਾਲਾ ਹੋ ਜਾਊਗਾ ਵੀ ਕਿਸੇ ਵੀ ਬੰਦੇ ਨੂੰ ਆ ਜਿਹੜਾ ਕਿੱਕ ਆਊਟ ਕਰਨਾ ਜਿਹੜਾ ਉਹ ਸੁਖਾਲਾ ਹੋ ਜਾਊਗਾ। ਇਸ ਤਰੀਕੇ ਆਪਾਂ ਦੇਖ ਰਹੇ ਹਾਂ ਪਿਛਲੇ ਦਿਨਾਂ ਤੋਂ ਆ ਜਿਹੜਾ ਪੀਆਰਟੀਸੀ ਮੁਲਾਜ਼ਮਾਂ ਦੀ ਹੜਤਾਲ ਚੱਲ ਰਹੀ ਹੈਗੀ ਆ। ਪਰ ਜੇਕਰ ਇਹ ਕਾਨੂੰਨ ਲਾਗੂ ਹੋਏ ਹੈਗੇ ਆ ਤਾਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਆ ਜਿਹੜਾ ਜੇਕਰ ਹੜਤਾਲ ਵੀ ਕਰਨੀ ਤਾਂ ਉਸ ਸੰਬੰਧੀ ਵੀ ਜਿਹੜਾ ਪਹਿਲਾਂ ਤੁਹਾਨੂੰ ਮਾਲਕ ਤੋਂ ਆ ਜਿਹੜੀ ਉਹ ਮਨਜ਼ੂਰੀ ਲੈਣੀ ਪਊਗੀ। ਸੋ ਇਸ ਤਰੀਕੇ ਜਿਹੜਾ ਕਿਤੇ ਨਾ ਕਿਤੇ ਇਹ ਕਿਰਤ ਕਾਨੂੰਨ ਆ ਜਿਹੜੇ ਉਹ ਮਜ਼ਦੂਰਾਂ ਤੋਂ ਜਿਹੜੀ ਮਾੜੀ ਮੋਟੀ ਆਜ਼ਾਦੀ ਮਿਲੀ ਸੀ ਉਹ ਵੀ ਖੋਹ ਰਹੇ ਹੈਗੇ ਆ। ਦੂਸਰੀ ਗੱਲ ਇਹ ਵੀ ਹੈਗੀ ਕਿ ਪੰਜਾਬ ਪੰਜਾਬ ਸਮੇਤ ਸਮੁੱਚੇ ਭਾਰਤ ਦੇ ਵਿੱਚ ਵੱਡਾ ਜੋ ਮਜ਼ਦੂਰ ਤਬਕਾ ਸਾਡਾ, ਉਹ ਮਜ਼ਦੂਰ ਤਬਕਾ ਜਿਹੜਾ ਉਹ ਸੰਗਠਿਤ ਕਾਮੇ ਹੈਗੇ ਆ ਜਾਂ ਆਰਗੇਨਾਈਜੇਸ਼ਨਾਂ ਹੈਗੀਆਂ, ਉਸ ਤੋਂ ਬਾਹਰ ਕੰਮ ਕਰਦਾ ਹੈਗਾ, ਉਹ ਕਾਰਖਾਨਿਆਂ ਦੇ ਵਿੱਚ ਕੰਮ ਨਹੀਂ ਕਰਦਾ ਹੈਗਾ। ਪੰਜਾਬ ਦੇ ਵਿੱਚ ਦੇਖੀਏ ਤਾਂ ਪੰਜਾਬ ਖੇਤੀ ਪ੍ਰਧਾਨ ਸੂਬਾ, ਤੇ ਪੰਜਾਬ ਦੇ ਵਿੱਚ ਤਾਂ ਜੇਕਰ ਸੀਜ਼ਨਾਂ ਦੇ ਸਮੇਂ ਦੀ ਗੱਲ ਕਰੀਏ ਤਾਂ ਸੀਜ਼ਨਾਂ ਦੇ ਦੌਰਾਨ ਜਿਹੜਾ ਮਜ਼ਦੂਰ ਪੰਦਰਾਂ ਪੰਦਰਾਂ ਘੰਟੇ ਵੀ ਕੰਮ ਕਰਦੇ ਹੈਗੇ ਆ। ਸੋ ਹੁਣ ਕਾਫੀ ਕੁਝ ਬਦਲ ਰਿਹਾ ਹੈਗਾ। ਸੋ ਉਮੀਦ ਕਰਦੇ ਆ ਸਾਡਾ ਇਹ ਕੰਮ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।